ਪਿੰਡ ਡੱਗੋ ਰੋਮਾਣਾ ਹੈ ਤੇ ਇਹ ਅਸੀਂ ਤੀਆਂ ਦਾ ਜਿਹੜਾ ਪ੍ਰੋਗਰਾਮ ਹੈਗਾ, ਇਹ ਪੰਦਰਾਂ ਦਿਨਾਂ ਤੋਂ ਅਸੀਂ ਕ- ਕਰ ਰਹੇ ਹੈਗੇ ਆ ਤੇ ਅੱਜ ਸੋਲ੍ਹਵੇਂ ਦਿਨ ਅਸੀਂ ਬੱਲੋ ਪਾ ਰਹੇ ਹੈਗੇ ਆ ਤੇ ਅਸੀਂ ਚਾਰ ਸਾਲ ਤੋਂ ਲਗਾਤਾਰ ਕਰ ਰਹੇ ਹੈਗੇ ਆ। ਇਹ 'ਚ ਅਸੀਂ ਦਸ ਪੰਦਰਾਂ ਜਾਣੇ ਪਹਿਲਾਂ ਸ਼ੁਰੂ ਕਰਦੇ ਹੈਗੇ ਆ, ਫਿਰ ਹੌਲੀ ਹੌਲੀ ਸਾਡੇ ਨਾਲ ਹੋਰ ਜਿਹੜੀਆਂ ਲੇਡੀਜ਼ ਆ ਉਹ ਜੁੜ ਜਾਂਦੀਆਂ ਹੈਗੀਆਂ, ਬੱਚੇ ਆਉਂਦੇ ਹੈਗੇ ਆ। ਫਿਰ ਅਸੀਂ ਉਹਦੇ ਵਿੱਚ ਵੀ ਜਿਵੇਂ ਚਰਖੇ ਤਿਆਰ ਕਰਦੇ ਆ, ਪੁਰਾਣਾ ਸੱਭਿਆਚਾਰ ਵਿਰਸਾ ਜਿਹੜਾ ਪੁਰਾਣਾ ਹੈਗਾ ਉਹ ਦਿਖਾਉਂਦੇ ਹੈਗੇ ਆ ਅਸੀਂ ਸਾਰਾ।
ਜਿਵੇਂ ਹੁਣ ਪ- ਸਾਉਣ ਮਹੀਨੇ ਦੇ ਵਿੱਚ ਤੀਆਂ ਤਾਂ ਜਗ੍ਹਾ ਜਗ੍ਹਾ ਤੇ ਲਗਾਈਆਂ ਜਾਂਦੀਆਂ, ਤੁਸੀਂ ਭਾਦੋ ਮਹੀਨੇ ਨੂੰ ਕਿਉਂ ਚੁਣਿਆ?
ਕਿਉਂਕਿ ਅਸੀਂ ਪੰਦਰਾਂ ਵੀਹ ਦਿਨ ਹੋ ਗਏ ਲਗਾਤਾਰ ਕੰਟੀਨਿਊ ਤੀਆਂ ਰੱਖੀਆਂ ਹੈਗੀਆਂ, ਕਿਉਂਕਿ ਲੋਕ ਤਾਂ ਇੱਕ ਦਿਨ ਬੱਲੋ ਪਾ ਕੇ ਹਟ ਜਾਂਦੇ ਹੈਗੇ ਆ। ਅਸੀਂ ਲਗਾਤਾਰ ਇਹ ਪ੍ਰੋਗਰਾਮ ਕਰ ਰਹੇ ਹੈਗੇ ਆ ਤੇ ਅੱਜ ਸਾਡਾ ਲਾਸਟ ਡੇ ਆ।
ਮੇਰਾ ਨਾਮ ਸੁਖਜੀਤ ਕੌਰ ਹੈ, ਪਿੰਡ ਡੱਗੋ ਰੋਮਾਣੇ ਤੋਂ ਬੋਲਦੇ ਪਏ ਹਾਂ ਅਸੀਂ। ਇਹ ਤੀਆਂ ਅਸੀਂ ਪੂਰੇ ਪਿਛਲੇ ਪੰਦਰਾਂ ਦਿਨਾਂ ਤੋਂ ਕਰਦੇ ਪਏ ਹਾਂ। ਅਸੀਂ ਤਾਂ ਕਰਕੇ ਭਾਦੋ ਚ ਲੈ ਕੇ ਆਏ ਵੀ ਸਾਉਣ ਚ ਸਾਰਿਆਂ ਨੇ ਹੁਣ ਪੁੰਨਿਆ ਕਰਕੇ ਰੱਖੜੀ ਤੇ ਜਾਣਾ ਸੀਗਾ। ਸਾਨੂੰ ਇਹ ਸੀ ਵੀ ਸਾਡੇ ਨਾਲ ਜਿੰਨੇ ਜਾਣੇ ਵੀ ਜੁੜੇ ਹੋਏ ਆ, ਸਾਰੇ ਜਾਣੇ ਸਾਡੇ ਨਾਲ ਮਤਲਬ ਸਾਰੇ ਇੰਜੋਏ ਕਰ ਸਕਣ ਤੇ ਬੱਚਿਆਂ ਨੂੰ ਪੂਰਾ ਪਤਾ ਲੱਗ ਸਕੇ ਇਸ ਵਿਰਸੇ ਬਾਰੇ ਵੀ ਇਹ ਕੀ ਕੀ ਤਿਉਹਾਰ ਹੈਗਾ ਤੀਆਂ ਦਾ, ਕਿਵੇਂ ਬੱਲੋ ਪੈਂਦੀ ਹੈ, ਕਿਵੇਂ ਅਸੀਂ ਪੰਜਾਬੀ ਕਲਚਰ ਨੂੰ ਇਕੱਠਾ ਕੀਤਾ ਗਾ, ਕਿਵੇਂ ਅਸੀਂ ਇਹ ਇਹ ਪ੍ਰੋਗਰਾਮ ਅਸੀਂ ਪਿਛਲੇ ਚਾਰਾਂ ਸਾਲਾਂ ਤੋਂ ਲਗਾਤਾਰ ਕੰਟੀਨਿਊ ਕਰਾ ਰਹੇ ਹਾਂ।
ਤੇ ਇਸ ਪਿੰਡ ਦੀਆਂ ਧੀਆਂ ਕਿੰਨੀਆਂ ਕੁ ਪਹੁੰਚੀਆਂ ਅੱਜ?
ਧੀਆਂ ਇਸ ਪਿੰਡ ਦੀਆਂ ਥੋੜ੍ਹੀਆਂ ਹੀ ਪਹੁੰਚੀਆਂ ਜੀ, ਕਿਉਂਕਿ ਇਸ ਵਾਰ ਉਹਨਾਂ ਨੂੰ ਇਹ ਪਤਾ ਨਹੀਂ ਸੀਗਾ, ਕਿਉਂਕਿ ਜਿਨ੍ਹਾਂ ਨੂੰ ਅਸੀਂ ਬੁਲਾਇਆ ਉਹ ਜ਼ਰੂਰ ਆਏ ਆ, ਪਰ ਸਾਨੂੰ ਇਸ ਵਾਰ ਸਾਰੇ ਜਣਿਆਂ ਨੇ ਇਹ ਚੀਜ਼ ਕਹੀ ਹੈ ਵੀ ਤੁਸੀਂ ਪਿਛਲੇ ਅਗਲੀ ਵਾਰ ਸਾਨੂੰ ਵੀ ਤੀਆਂ ਤੇ ਹੀ ਬੁਲਾਇਓ ਜੋ ਅਸੀਂ ਰੱਖੜੀ ਤੇ ਨਹੀਂ ਆਉਂਦੇ।
ਸਾਉਣ ਦੇ ਮਹੀਨੇ ਆ ਕੇ ਮੁੜ ਗਈਆਂ ਹੋਣਗੀਆਂ।
ਹਾਂਜੀ ਹਾਂਜੀ ਨਹੀਂ, ਹੁਣ ਰੱਖੜੀ ਆ ਗਈ ਨਾ ਵਿੱਚ, ਰੱਖੜੀ ਕਰਕੇ ਉਹ ਜਲਦੀ ਵਾਪਸ ਚਲੇ ਗਏ। ਤਾਂ ਕਰਕੇ ਬਸ ਉਹਨਾਂ ਨੂੰ ਮਤਲਬ ਇਹ ਸੀਗਾ ਵੀ ਸਾਨੂੰ ਜੇ ਸਾਨੂੰ ਇੰਨਾ ਪਤਾ ਹੁੰਦਾ ਵੀ ਤੁਸੀਂ ਇਸ ਤਰ੍ਹਾਂ ਦੀਆਂ ਤੀਆਂ ਕਰਨੀਆਂ ਤਾਂ ਅਸੀਂ ਤੀਆਂ ਤੇ ਹੀ ਆਉਣਾ ਸੀ, ਅਸੀਂ ਰੱਖੜੀ ਬਾਅਦ ਚ ਬੰਨ੍ਹਣ ਆ ਜਾਣਾ ਸੀਗਾ।
ਚਾਹੋਗੇ?
ਹਾਂਜੀ, ਮੇਰਾ ਨਾਮ ਜਸਵੀਰ ਕੌਰ ਹੈ ਤੇ ਮੈਂ ਬੰਬੀਹਾ ਭਾਈ ਵਿਆਹੀ ਹੋਈ ਹਾਂ ਤੇ ਮੈਂ ਇਸ ਪਿੰਡ ਦੀ ਧੀ ਹਾਂ। ਇਹ ਪ੍ਰੋਗਰਾਮ ਤਿੰਨ ਚਾਰ ਸਾਲਾਂ ਤੋਂ ਇੱਥੇ ਚੱਲ ਰਿਹਾ ਤੇ ਮੈਨੂੰ ਆਏ ਸਾਲ ਇੱਥੇ ਸੱਦਾ ਦਿੰਦੇ ਆ ਤੇ ਬਹੁਤ ਹੀ ਮਾਣ ਸਨਮਾਨ ਨਾਲ ਬੁਲਾਉਂਦੇ ਹਨ ਤੇ ਆਏ ਸਾਲ ਮੇਰਾ ਸਨਮਾਨ ਕਰਦੇ ਹਨ।
ਜਿਹੜੀਆਂ ਧੀਆਂ ਉਹ ਸਾਉਣ ਦੇ ਮਹੀਨੇ ਆਉਂਦੀਆਂ ਤੇ ਤੁਸੀਂ ਭਾਦੋ ਦੇ ਵਿੱਚ ਪਹੁੰਚ ਗਏ ਇੱਥੇ ਫਿਰ।
ਹਾਂਜੀ ਵੀਰ ਜੀ, ਜਿਵੇਂ ਕਿ ਬੋਲੀ ਬਣੀ ਹੈਗੀ ਆ, ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਤੇ ਬੱਲੋ ਭਾਦੋ 'ਚ ਹੀ ਮਨਾਈ ਜਾਂਦੀ ਹੈ। ਇਸ ਕਰਕੇ ਸਾਡੇ ਪਿੰਡ ਇਹ ਰਿਵਾਜ ਚਾਰ ਸਾਲਾਂ ਤੋਂ ਤੁਰਿਆ ਆ ਰਿਹਾ।